ਹੱਥ ਆ ਆ ਇੱਥੇ ਰੱਖ। ਹਾਂ।
ਅੰਕਲ ਜੀ ਨਾਲ ਤੋਂ।
ਇੱਕ ਵਾਰੀ ਸਾਰੇ ਖੜਾ ਲਓ ਨਾ।
ਆਓ ਇੱਧਰ, ਇੱਧਰ ਵੀ ਆਓ, ਇੱਧਰ ਆ ਜਾਓ ਪਿੱਛੇ।
ਗੋਇਲ ਜੀ, ਤੇ ਆਹ ਉਹ ਬੱਚਾ ਜਿਹਦੇ ਕਰਕੇ ਅੱਜ ਅਸੀਂ ਸਾਰੇ ਇਕੱਠੇ ਹੋਏ ਆ, ਇਹ ਹੈ ਗੁਰਜੀਤ ਸਿੰਘ, ਜਿਹਨੇ ਕਿ ਗੁਰਕੀਰਤ ਆ ਇਹ, ਕਿਉਂਕਿ ਇਹ ਹੌਲੀ ਬੋਲਦਾ, ਇਹਨੇ ਹੌਲੀ ਦੇ ਕੇ ਦੱਸਿਆ ਮੈਨੂੰ। ਮੈਂ ਕਿਹਾ ਗੁਰਜੀਤ ਹੈ, ਕਹਿੰਦਾ ਹਾਂ ਗੁਰਜੀਤ ਹੈ। ਤਾਂ ਇਹ ਗੁਰਕੀਰਤ ਸਿੰਘ, ਜਿਹਨੇ ਕਿ ਨੈਸ਼ਨਲ ਗੇਮਸ ਜਿਹੜੀਆਂ ਕਿ ਤਾਂ ਮਣੀਪੁਰ, ਤਾਂ ਉਹਦੇ ਵਿੱਚ ਇਹ ਬੱਚੇ ਨੇ ਬ੍ਰੌਂਜ਼ ਮੈਡਲ ਹਾਸਲ ਕੀਤਾ ਨੈਸ਼ਨਲ ਦਾ। ਤਾਂ ਉਹਦਾ ਇਹ ਸਰਟੀਫਿਕੇਟ ਹੈ ਤੇ ਇਹ ਮੈਡਲ ਦੇਖ ਰਹੇ ਹੋ, ਇਹ ਜਿਹੜਾ ਕਿ ਹੁਣੇ ਹੁਣੇ ਹੀ ਇਹ ਉਹਦੇ ਗਲ 'ਚ ਪਹਿਨਾਇਆ ਗਿਆ। ਇੱਧਰ ਇਹ ਸਾਡੇ ਕੋਚ ਸਾਹਿਬ ਬਾਬਾ ਰਣਜੀਤ ਸਿੰਘ ਜੀ, ਤੇ ਅੱਜ ਸਪੈਸ਼ਲ ਤੌਰ ਤੇ ਇਹ ਆਸ਼ੀਰਵਾਦ ਦੇਣ ਪਹੁੰਚੇ ਨੇ ਬਾਬਾ ਗੀ- ਅਹ ਹੀਰਾ ਗਊ ਹਸਪੀਟਲ ਦੇ ਮੁੱਖ ਸੇਵਾਦਾਰ ਬਾਬਾ ਕੁਲਵਿੰਦਰ ਜੀ, ਚੇਅਰਮੈਨ ਸਾਹਿਬ ਖੜੇ ਨੇ ਅਮਿਤ ਅਰੋੜਾ ਜੀ, ਇਹ ਉਸੇ ਹੀ ਅਹ ਕਮਲ ਜੀ, ਤੇ ਇੱਧਰ ਸਾਰੀ ਟੀਮ ਸਾਡੇ ਪ੍ਰਧਾਨ ਜੀ ਮਦਨ ਲਾਲ ਜੀ, ਤੇ ਨਾਲ ਨਾਲ ਹੀ ਸਾਡੇ ਸੀਨੀਅਰ ਵਾਈਸ ਪ੍ਰਧਾਨ ਅਹ ਰਜਿੰਦਰ ਜੈਨ ਕਾਕਾ ਜੀ, ਅਹ ਉਸੇ ਹੀ ਲੜੀ ਦੇ ਵਿੱਚ।
ਵਧਾਈ ਦਿੰਦਾ ਜੀ ਗੁਰਕੀਰਤ ਨੂੰ ਤੇ ਸਾਡੇ ਕੋਚ ਸਾਹਿਬ ਨੂੰ ਤੇ ਸਾਡੇ ਭਵਨ ਜੀ ਤੇ ਸਾਡੀ ਸਾਰੀ ਕਰ ਭਲਾ ਹੋ ਭਲਾ ਟੀਮ ਨੂੰ, ਤੇ ਜੋ ਕਿ ਅੱਜ ਬੜਾ ਹੀ ਵਧੀਆ ਦਿਨ ਚੜ੍ਹਿਆ ਜੀ ਸ਼ਹਿਰ ਵਾਸੀਆਂ ਲਈ ਤੇ ਸਾਡੇ ਲਈ। ਅੱਜ ਸਾਡਾ ਮੁੰਡਾ ਜੀ ਬ੍ਰੌਂਜ਼ ਮੈਡਲ ਜਿੱਤ ਕੇ ਲਿਆਇਆ ਜੀ। ਪਹਿਲਾਂ ਤਾਂ ਉਹਦੇ ਜ਼ੋਰਦਾਰ ਤਾੜੀਆਂ ਹੁੰਦੀਆਂ। ਤੇ ਅੱਜ ਮਿਹਨਤ ਦੀ ਜਿਹੜੀ ਇਹਦੀ ਚਾਰ ਪੰਜ ਸਾਲਾਂ ਤੋਂ ਲੱਗਿਆ ਹੋਇਆ ਜੀ ਮਿਹਨਤ, ਉਹ ਅੱਜ ਮਿਹਨਤ ਰੰਗ ਲਾਈ ਹੈ ਜੀ। ਤੇ ਆਉਣ ਵਾਲੇ ਟਾਈਮ ਦੇ ਵਿੱਚ ਅੱਗੇ ਹੋਰ ਜਿਹੜਾ ਸਾਨੂੰ ਗੋਲਡ ਦੀ ਉਮੀਦ ਆ ਮੁੰਡੇ ਤੋਂ, ਗੋਲਡ ਵੀ ਲੈ ਕੇ ਆਊਗਾ। ਤੇ ਕੋਚ ਸਾਹਿਬ ਨੇ ਸਾਡਾ ਵਾਅਦਾ ਕੀਤਾ ਕਿ ਚਾਰ ਬੰਦੇ ਅਸੀਂ ਚਾਰ ਮਤਲਬ ਪਲੇਅਰ ਹੋਰ ਲੈ ਕੇ ਜਾਵਾਂਗੇ ਕਿ ਸਾਡੇ Jagraon ਸ਼ਹਿਰ ਨੂੰ ਚਾਰ ਮੈਡਲ ਹੋਰ ਆਣਗੇ ਜੀ। ਬਹੁਤ ਬਹੁਤ ਧੰਨਵਾਦ ਹੈ ਜੀ ਇਹਨਾਂ ਦਾ। ਬੜੀ ਖੁਸ਼ੀ ਹੋਈ ਕਿ ਮਿਹਨਤ ਅੱਜ ਸਾਡੀ ਸਦਕਾ ਜਿਹੜੀ ਉਹ ਰੰਗ ਲਾਈ ਹੈ ਜੀ। ਸ਼ਹਿਰ ਦੇ ਵਿੱਚ ਸ਼ਹਿਰ ਦਾ ਨਾਮ ਹੋਇਆ Jagraon ਸ਼ਹਿਰ, ਜੋ ਕਿ ਦੂਰ ਦੂਰ ਤੱਕ ਹੁਣ ਜਿਹੜਾ ਨਾਮ ਹੋ ਗਿਆ ਜੀ। ਅੱਜ ਲੋਕਾਂ ਨੂੰ ਪਤਾ ਲੱਗ ਗਿਆ ਕਿ Jagraon ਦੇ ਵੀ ਬੱਚੇ, ਕਿ Jagraon 'ਚ ਵੀ ਕੋਈ ਪਲੇਅਰ ਹੈਗੇ ਜੀ, ਪਲੇਅਰ ਨਿਕਲਨੇ ਆ ਜੀ।
ਹਾਂਜੀ ਪਲੇਅਰ ਹੈਗੇ ਆ। ਵਾਹ ਜੀ ਵਾਹ,
ਆਉਣ ਵਾਲੇ ਟਾਈਮ ਦੇ ਵਿੱਚ ਹੋਰ ਸਾਡੇ ਕੋਚ ਸਾਹਿਬ ਮਿਹਨਤ ਕਰਾਉਣਗੇ ਬੱਚਿਆਂ ਨੂੰ ਤੇ ਹੋਰ ਮੈਡਲ ਆਉਣਗੇ।
ਵਾਹ ਜੀ ਵਾਹ।
ਬਹੁਤ ਹੀ ਬਹੁਤ ਧੰਨਵਾਦ ਸਾਰਿਆਂ ਦਾ।
ਅੱਜ ਇੱਕ ਬਹੁਤ ਹੀ ਵਧੀਆ ਸਮਾਗਮ ਦੇ ਵਿੱਚ ਆਪਣੇ ਜਿਹੜੇ ਬੱਚੇ ਆ, ਉਹ ਜਿਹੜਾ ਬੱਚਾ ਲੈ ਕੇ ਆਇਆ ਮੈਡਲ, ਉਹਨੂੰ ਸਨਮਾਨਿਤ ਕਰਨ ਵਾਸਤੇ ਇੱਥੇ ਸਾਰੇ ਇਕੱਠੇ ਹੋਏ ਆ, ਸਾਰੀ ਪ੍ਰੈਸ ਇਕੱਠੀ ਹੋਈ ਆ। ਇਸ ਬੱਚੇ ਨੇ, ਇਹਨਾਂ ਦੇ ਕੋਚ ਸਾਹਿਬ ਨੇ ਜੋ Jagraon ਦਾ ਨਾਂ ਰੋਸ਼ਨ ਕੀਤਾ, ਜੋ ਕਰ ਭਲਾ ਹੋ ਭਲਾ ਟੀਮ ਨੇ ਜੋ ਇਹਨਾਂ ਨੂੰ ਫੈਸਿਲਿਟੀਆਂ ਪ੍ਰੋਵਾਈਡ ਕੀਤੀਆਂ। ਹੁਣ ਕੋਚ ਸਾਹਿਬ ਦੱਸਦੇ ਸੀ ਵੀ ਜਿਹੜਾ ਇਹਨਾਂ ਨੂੰ weight ਲੈ ਕੇ ਦਿੱਤਾ, ਉਹ weight ਉੱਥੇ ਇਹਨਾਂ ਨੂੰ ਇੰਨਾ ਕੰਮ ਆਇਆ ਵੀ ਉਹਨਾਂ ਦੀ ਜਿਹੜੀ ਪ੍ਰੈਕਟਿਸ ਕੀਤੀ ਹੋਈ, ਉੱਥੇ ਜਾ ਕੇ ਇਹਨਾਂ ਨੂੰ ਪਤਾ ਲੱਗਿਆ ਵੀ ਇਸ weight ਦੇ ਹਿਸਾਬ ਨਾਲ ਇਹ ਮੈਡਲ ਜਿੱਤ ਕੇ ਲੈ ਕੇ ਆਇਆ। ਜਦੋਂ ਇਹ ਗੱਲ ਸਾਰੇ ਮੈਂਬਰਾਂ ਨੂੰ ਪਤਾ ਲੱਗੀ, ਸਾਰੇ ਮੈਂਬਰਾਂ ਦਾ ਦਿਲ ਬਾਗੋ ਬਾਗ ਹੋ ਗਿਆ। ਇਹਦੇ ਵਿੱਚ ਅਸੀਂ ਸਾਰੀ ਟੀਮ ਦਾ, ਖਾਸ ਕਰਕੇ ਬਵਨ ਜੀ ਦਾ ਬਹੁਤ ਸ਼ੁਕਰਾਨਾ ਕਰਦੇ ਹਾਂ ਵੀ ਇਹਨਾਂ ਨੇ ਇਹਨਾਂ ਨੂੰ ਫੈਸਿਲਿਟੀਆਂ ਬੱਚਿਆਂ ਨੂੰ ਦਿੱਤੀਆਂ, ਇੱਥੋਂ ਟਿਕਟਾਂ ਵੀ ਕਰਾ ਕੇ ਦਿੱਤੀਆਂ ਵੀ ਉੱਥੇ ਜਾ ਕੇ ਉਹ ਆਪਣੇ Jagraon ਸ਼ਹਿਰ ਦਾ ਨਾਂ ਰੋਸ਼ਨ ਕਰ ਸਕਣ ਅਤੇ ਆਉਣ ਵਾਲੇ ਟਾਈਮ 'ਚ ਆਪਣੇ ਦੇਸ਼ ਦਾ ਵੀ ਨਾਂ ਰੋਸ਼ਨ ਕਰ ਸਕਣ।
ਵਾਹ ਜੀ।
ਸਾਡੇ ਸਭ ਤੋਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਅੱਜ ਅੱਜ ਦੀ ਲੋੜ ਹੈ ਬੱਚਿਆਂ ਨੂੰ ਸਪੋਰਟਸ ਦੀ।
ਵਾਹ ਜੀ ਵਾਹ।
ਤੇ ਪਹਿਲਾਂ ਭੁਵਨ ਗੋਇਲ ਜੀ, ਸਾਡੇ ਚੇਅਰਮੈਨ ਜੀ, ਜੋ ਅਸੀਂ ਨਿੱਕੇ ਹੁੰਦੇ ਬਚਪਨ ਤੋਂ ਇਹਨਾਂ ਨੂੰ ਦੇਖ ਰਹੇ ਹਾਂ ਤੇ ਹਰ ਭਲੇ ਦਾ ਕੰਮ, ਹਰ ਅੱਖਾਂ ਦਾ ਹੋ ਗਿਆ, ਲੜਕੇ ਕੋਲੋਂ ਦੇਖਣ ਦਾ ਸਾਨੂੰ ਮੌਕਾ ਮਿਲਿਆ।
ਹਾਂਜੀ। ਵਾਹ ਜੀ ਵਾਹ।
ਤੇ ਇਹ ਬੱਚਾ ਨੈਸ਼ਨਲ ਆਪਣੇ ਮੈਡਲ ਲੈ ਕੇ ਆਇਆ। ਸਰਦਾਰ ਰਣਜੀਤ ਸਿੰਘ ਜੀ, ਸਰਦਾਰ ਗੁਰਕੀਰਤ ਸਿੰਘ ਜੀ, ਰਣਜੀਤ ਸਿੰਘ ਜੀ ਬਹੁਤ ਮਿਹਨਤੀ ਕੋਚ ਨੇ।
ਹਾਂਜੀ।
ਤੇ ਗੁਰਦੀਪ ਗੁਰਕੀਰਤ ਨੇ ਵੀ ਬਹੁਤ ਜ਼ਿਆਦਾ ਮਿਹਨਤ ਲਾਈ। ਭੁਵਨ ਗੋਇਲ ਜੀ, ਆਪਾਂ ਕਿਸੇ ਨੂੰ ਚੀਜ਼ਾਂ ਤਾਂ ਮਹਿੰਗੀਆਂ ਲੈ ਦਿੰਦੇ ਆ, ਪਰ ਉਸ ਤੇ ਮਿਹਨਤ ਲਾਉਣ ਵਾਲੇ ਬਹੁਤ ਘੱਟ ਹੁੰਦੇ ਨੇ, ਕਿਉਂਕਿ ਦਾਨੀ ਸੱਜਣ ਬਹੁਤ ਜਗ੍ਹਾ ਦਾਨ ਦਿੰਦੇ ਨੇ, ਪਰ ਉਸ ਤੇ ਕੰਮ ਕਰਨ ਵਾਲੇ ਬਹੁਤ ਘੱਟ ਹੁੰਦੇ ਨੇ।
ਬਿਲਕੁਲ ਬਿਲਕੁਲ।
ਇਹ।
ਮੈਂ ਧੰਨਵਾਦੀ ਹਾਂ ਜੀ ਕਰ ਭਲਾ ਹੋ ਭਲਾ ਟੀਮ ਦਾ ਤੇ ਏਪੀ ਰਿਫਾਈਨਰੀ ਦੇ ਸਾਡੇ ਬੈਠੇ ਨੇ ਇੱਥੇ ਕਰਤਾ ਧਰਤਾ ਭੁਵਨ ਗੋਇਲ ਜੀ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ ਜੀ ਇਹ ਚੀਜ਼ ਦੇ ਵਿੱਚ। ਆਉਣ ਵਾਲੇ ਸਮੇਂ 'ਚ ਹੋਰ ਬੱਚੇ ਤਿਆਰ ਹੋ ਰਹੇ ਆ, ਉਹ ਵੀ ਇਹਨਾਂ ਦੇ ਇਸ ਜੋ ਇਹਨਾਂ ਨੇ ਸਾਨੂੰ ਸਹੂਲਤ ਦਿੱਤੀ ਆ ਨਾ, ਬੱਚਿਆਂ ਨੂੰ ਸਹੂਲਤ ਮਿਲੇ ਤਾਂ ਕਰਨ ਵਾਲੇ ਬੱਚੇ ਕਰਦੇ ਆ ਜੀ ਜ਼ਰੂਰ, ਪਰ ਸਾਨੂੰ ਕੋਈ ਸਹੂਲਤ ਨਹੀਂ ਦਿੰਦਾ ਇਹਨਾਂ ਨੂੰ ਬੱਚਿਆਂ ਨੂੰ ਨਾ। ਤੇ ਮੈਂ ਦਿਲੋਂ ਤੈ ਧੰਨਵਾਦੀ ਹਾਂ ਜੀ ਇਹਨਾਂ ਦਾ। ਜੇ ਇਹ ਇੰਨੀ ਸਾਡੀ ਬਾਂਹ ਨਾ ਫੜਦੇ ਤਾਂ ਸ਼ਾਇਦ ਅੱਜ ਇਹ ਮੈਡਲ ਨਾ ਆਉਂਦਾ। ਇਹਨਾਂ ਨੇ ਇਹਨਾਂ ਦੀ ਮਦਦ ਕਰਕੇ ਇਹਨਾਂ ਨੇ ਸਾਨੂੰ ਸੈੱਟ ਦਿੱਤਾ, ਜਿੰਮ ਬਣਾ ਕੇ ਦਿੱਤਾ, ਉਸੇ ਕਰਕੇ ਹੀ ਮੰਨ ਲਓ ਗਾਹਾਂ ਇਹ ਰਾਹ ਖੁੱਲ੍ਹ ਗਿਆ। ਚਲੋ ਅੱਜ ਇਹਦਾ ਮੈਡਲ ਆਇਆ, ਅੱਗੇ ਹੋਰ ਬੱਚੇ ਤਿਆਰ ਰਹੇ ਆ। ਪ੍ਰਮਾਤਮਾ ਸੁੱਖ ਚਾਹੀਦੀ, ਆਉਂਦੇ ਸਾਲ ਤਿੰਨ ਚਾਰ ਮੈਡਲ ਹੋਰ ਅਸੀਂ ਨੈਸ਼ਨਲ ਚੋਂ ਕੱਢਾਂਗੇ ਜ਼ਰੂਰ।
ਤੇ ਬਸ ਇਹੀ ਕਹਿਣਾ ਚਾਹੂੰਗਾ ਜੀ, ਬਹੁਤ ਮਨ ਖੁਸ਼ ਆ, ਸਾਰਿਆਂ ਦੇ ਧੰਨਵਾਦੀ ਹਾਂ, ਖਾਸ ਕਰ ਕਰ ਭਲਾ ਹੋ ਭਲਾ ਦੀ ਟੀਮ ਦੇ ਤੇ ਭੁਵਨ ਗੋਇਲ ਜੀ ਦੇ, ਜਿਨ੍ਹਾਂ ਦੀ ਮਿਹਨਤ ਸਦਕਾ ਅਸੀਂ ਇੱਥੋਂ ਤੱਕ ਪਹੁੰਚੇ ਹਾਂ।
ਵਾਹ ਜੀ।
Thank you.
ਇਹਦਾ ਬਾਬਾ ਜੀ ਦਾ ਆਸ਼ੀਰਵਾਦ ਹੈ। ਕਿਉਂ ਸਰ, ਆਸ਼ੀਰਵਾਦ ਹੈ ਨਾ ਜੀ ਪੂਰਾ ਬਾਬਾ ਜੀ?
ਹਮੇਸ਼ਾ ਹੀ ਜਿਹੜਾ ਕੰਮ ਹੁੰਦਾ ਇਹ ਪਰਮਾਤਮਾ ਦੀ ਮੌਜ ਨਾਲ ਹੀ ਹੁੰਦਾ।
ਹਾਂਜੀ ਜੀ ਸਰ।
ਹਮੇਸ਼ਾ ਆਪਾਂ ਪਰਮਾਤਮਾ ਨੂੰ ਜੋ ਕੰਮ ਕਰਨਾ, ਪਰਮਾਤਮਾ ਨੂੰ ਯਾਦ ਕਰਕੇ ਕਰੀਏ ਤੇ ਪਰਮਾਤਮਾ ਹਮੇਸ਼ਾ ਆਪਣੇ ਨਾਲ ਸਹਾਈ ਹੁੰਦਾ।
ਹਾਂਜੀ, ਸਾਈ ਹੁੰਦਾ ਹੈ। ਹਾਂਜੀ, ਨਾ ਨਾ।
ਬਾਕੀ ਮੈਂ ਤਾਂ ਮੇਰੀ ਤਾਂ ਇੱਛਾ ਇਹ ਵਾ ਵੀ ਪਰਮਾਤਮਾ ਅੱਗੇ ਮੇਰੀ ਤਾਂ ਅਰਦਾਸ ਆ ਵੀ ਇਹ ਮੁੰਡਾ ਏਸ਼ੀਅਨ ਗੇਮ 'ਚ
ਓਏ ਹੋਏ ਹੋਏ ਹੋਏ, ਵਾਹ ਜੀ ਵਾਹ। ਨਹੀਂ ਨਹੀਂ, ਤੁਹਾਡੇ ਵਰਗੀਆਂ ਸ਼ਖਸੀਅਤਾਂ
ਏਸ਼ੀਅਨ ਗੇਮ ਚਾਹੁੰਦੇ ਆ ਵੀ Jagraon ਦਾ ਨਾਂ ਰੋਸ਼ਨ ਹੋਵੇ, ਏਸ਼ੀਅਨ ਗੇਮ 'ਚ ਲੈ ਕੇ ਆਵੇ।
ਨਾ ਵਾਹ ਜੀ ਵਾਹ ਵਾਹ।
ਮੁਬਾਰਕ ਕੋਚ ਸਾਹਿਬ ਨੂੰ, ਗੁਰਕੀਰਤ ਨੂੰ ਤੇ ਵਰਮਾ ਜੀ। ਇਹ ਸਾਰੀ ਮੈਨੇ ਕੁਝ ਨਹੀਂ ਕੀਤਾ, ਇਹ ਸਾਰੀ ਖੋਜ ਹੈ ਅਮਿਤ ਜੀ ਦੀ।
ਹਾਂਜੀ, ਹਾਏ
ਇਹਨਾਂ ਨੇ, ਇਹ ਜੋਰੀ ਨੇ ਜਿਨ੍ਹਾਂ ਨੇ ਹੀਰਾ ਲੱਭਿਆ ਹੈ।
ਹਾਂਜੀ,
ਤੇ ਦੂਸਰੀ ਮੇਰੀ ਬੇਨਤੀ ਹੈ ਜੀ, ਸਾਰੇ ਆਪਣੇ ਜਿੰਨੇ ਮੀਡੀਆ ਦੇ ਭਰਾ ਆਏ ਹੋਏ ਨੇ, ਇਹ ਬੱਚੇ ਨੂੰ ਅੱਜ ਅਸੀਂ ਇਹ ਨਾ ਫੀਲਿੰਗ ਦਵਾਈਏ ਕਿ ਬ੍ਰੌਂਜ਼ ਲੈ ਲਿਆ ਤਾਂ ਅਸੀਂ ਇੱਕ ਬਹੁਤ ਵੱਡਾ ਕੰਮ ਕੀਤਾ।
Very good.
Coach ਕੌਣ ਹੁੰਦਾ ਜੀ? ਕੋਚ ਇਹਨੇ ਬ੍ਰੌਂਜ਼ ਲਿਆਤਾ, ਉਹਦੀ ਤਾਰੀਫ ਕਰਨ ਵਾਲਾ ਕੋਚ ਨਹੀਂ ਹੈ। ਕੋਚ ਨੇ ਇਹ ਦੱਸਣਾ ਵੀ ਉਦੋਂ ਤੈਨੇ ਕਿਹੜੀਆਂ ਕਿਹੜੀਆਂ ਗਲਤੀਆਂ ਕੀਤੀਆਂ ਜਿਹਦੇ ਕਰਕੇ ਤੂੰ ਸਿਲਵਰ ਤੋਂ ਗੋਲਡ ਤੋਂ ਖੁੰਝਿਆ।
ਬਿਲਕੁਲ ਬਿਲਕੁਲ।
ਤਾਂ ਅੱਜ ਸਾਡੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਇਹਦੇ ਨਾਲੋਂ ਹੌਸਲਾ ਅਫਜ਼ਾਈ ਕੋਚ ਸਾਹਿਬ ਦੀ ਕਰੀਏ, ਸ਼ਹਿਰ ਦੇ ਵਿੱਚ ਮੈਸੇਜ ਦਈਏ, ਉਹਨਾਂ ਪਾਸ ਵੱਧ ਤੋਂ ਵੱਧ ਪਲੇਅਰ ਪਹੁੰਚਣ। ਉਹਨਾਂ ਨੇ ਅੱਜ ਇਹ ਬੱਚੇ ਨੇ ਮਹੀਨੇ ਸਾਲਾਂ ਤੋਂ ਪ੍ਰੈਕਟਿਸ ਕਰਦਾ ਆ ਰਿਹਾ, ਤਾਂ ਅੱਜ ਇਹ ਇੱਕ ਦਿਨ ਦੇਖਿਆ ਤੇ ਉਸ ਦਿਨ ਉਹਦਾ ਮੂਡ ਕਿਹੋ ਜਿਹਾ ਸੀ, ਉਹਦੀ ਬਾਡੀ ਕਿਹੋ ਜਿਹੀ ਸੀ, ਦੂਸਰੀ ਜਗ੍ਹਾ ਤੇ ਜਾ ਕੇ ਸੈਟਲ ਕਿਸ ਤਰ੍ਹਾਂ ਹੋਇਆ, ਜਿਸ ਦੇ ਬੇਸ ਤੇ ਸਾਡੇ ਸਾਹਮਣੇ ਆਇਆ ਕਿ ਇਹਨੇ ਮੈਡਲ ਬ੍ਰੌਂਜ਼ ਤੱਕ ਅਸੀਂ ਪਹੁੰਚ ਪਾਏ। ਉਹਨਾਂ ਬੱਚਿਆਂ ਬਾਰੇ ਸੋਚੋ ਜਿਨ੍ਹਾਂ ਨੇ ਗੋਲਡ ਲਿੱਤਾ ਹੋਏਗਾ ਜੀ, ਉਹਨਾਂ ਨੇ ਹੋਰ ਕਿੰਨੀ ਜ਼ਿਆਦਾ ਮਿਹਨਤ ਕੀਤੀ ਹੋਊਗੀ, ਕਿੰਨੇ ਸਾਲਾਂ ਤੋਂ ਲੱਗੇ ਨੇ, ਕੀ ਕੀ ਇਕਵਿਪਮੈਂਟਸ ਦੀ ਕਮੀ ਹੈ। ਤਾਂ ਸਾਡੀ ਅੱਜ ਅੰਦਰੋਂ ਆਪਣੇ ਆਪ ਨੂੰ ਇਹ ਟਟੋਲਣ ਦੀ ਜ਼ਰੂਰਤ ਹੈ ਜੀ, ਕੋਚ ਸਾਹਿਬ ਤੋਂ ਇਹ ਪੁੱਛਣ ਦੀ ਜ਼ਰੂਰਤ ਹੈ, ਕੋਚ ਸਾਹਿਬ ਅਸੀਂ ਹੋਰ ਕੀ ਕਰ ਸਕਦੇ ਹਾਂ ਜਿਹਦੇ ਨਾਲ ਤੁਹਾਡੇ ਪਾਸ ਜ਼ਿਆਦਾ ਕੈਂਡੀਡੇਟ ਆਉਣ, ਜ਼ਿਆਦਾ ਬੱਚੇ ਆਉਣ, ਇਕਵਿਪਮੈਂਟਸ ਵਧਾ ਸਕੀਏ, ਜਿਹਦੇ ਨਾਲ ਕਿ ਗੋਲਡ ਸਾਨੂੰ ਛੋਟਾ ਲੱਗਣ ਲੱਗ ਜਾਏ, ਸਾਨੂੰ ਨੈਸ਼ਨਲ ਗੇਮਸ ਛੋਟੀਆਂ ਲੱਗਣ ਲੱਗ ਜਾਣ। ਜਿਵੇਂ ਕਿ ਅਰੋੜਾ ਜੀ ਨੇ ਕਿਹਾ ਕਿ ਏਸ਼ੀਅਨ ਗੇਮਸ ਸਾਡਾ ਟਾਰਗੇਟ ਹੋਵੇ। ਸਾਡਾ ਟਾਰਗੇਟ ਇਹ ਨਹੀਂ ਕਿ ਅਸੀਂ ਇੰਡੀਆ, ਪੰਜਾਬ, ਜਦ ਤੁਸੀਂ ਇਹ ਟਾਰਗੇਟ ਹੀ ਲੈ ਲਿਆ ਕਿ Jagraon, ਜਦੋਂ ਅਸੀਂ Jagraon ਦੇ ਬੱਚਿਆਂ ਨੂੰ, ਆਸ-ਪਾਸ ਦੇ ਬੱਚਿਆਂ ਨੂੰ ਇਹ ਹੌਸਲਾ ਅਫਜ਼ਾਈ ਕਰਨ ਲੱਗ ਗਏ, ਤਾਂ ਜੋ ਸਾਡਾ ਇੱਕ ਸਟਾਰਟਿੰਗ ਤੋਂ ਟਾਰਗੇਟ ਸੀਗਾ ਕਿ ਅਸੀਂ ਨਸ਼ਿਆਂ ਤੋਂ ਦੂਰ, ਮੋਬਾਈਲ ਤੋਂ ਦੂਰ, ਦੁਨੀਆਂਦਾਰੀ ਤੋਂ ਦੂਰ ਹਟਾ ਕੇ ਬੱਚਿਆਂ ਨੂੰ ਫਕੀਰ ਬਣਾ ਕੇ ਇਸ ਗੇਮ ਦੇ ਲੜ ਲਗਾਉਣਾ ਹੈ, ਅੱਜ ਵੀ ਸਾਡਾ ਟਾਰਗੇਟ ਇਹੀ ਹੈ। ਤੇ ਅਸੀਂ ਕੋਚ ਸਾਹਿਬ ਨੂੰ ਬਹੁਤ ਬਹੁਤ ਵਧਾਈ ਵੀ ਦਿੰਦੇ ਹਾਂ ਤੇ ਨਾਲ ਨਾਲ ਇਹ ਵੀ ਪੁੱਛਦੇ ਹਾਂ ਜੀ ਕਿ ਜੋ ਵੀ ਤੁਹਾਡੀ ਹੋਰ ਰਿਕੁਆਇਰਮੈਂਟ ਹੈ ਇਸ ਗੇਮ ਨੂੰ ਇਸ ਇਲਾਕੇ ਦੇ ਵਿੱਚ ਅੱਗੇ ਵਧਾਉਣ ਦੇ ਲਈ, ਉਹ ਕਾਈਂਡਲੀ ਸਾਨੂੰ ਦੱਸੋ, ਤਾਂ ਕਿ ਅਸੀਂ ਅੱਗੇ ਗੋਲਡ ਨੈਸ਼ਨਲ ਗੇਮਸ ਦੇ ਵਿੱਚ ਨਹੀਂ, ਅਸੀਂ ਇੰਟਰਨੈਸ਼ਨਲ ਤੱਕ ਵੀ ਪਹੁੰਚਾ ਪਾਈਏ।
ਬੋਲੇ ਸੋ ਨਿਹਾਲ। ਬਹੁਤ ਬਹੁਤ ਵਧਾਈਆਂ ਰਣਜੀਤ ਸਿੰਘ ਜੀ, ਗੁਰਕੀਰਤ ਸਿੰਘ ਜੀ, ਗੁਲਸ਼ਨ ਅਰੋੜਾ ਜੀ, ਬਾਬਾ ਕੁਲਵਿੰਦਰ ਜੀ।
ਹਾਂ, ਹੁਣ ਬਣੀ ਗੱਲ ਬਾਈ, ਹਾਂ।
ਸਾਰਿਆਂ ਨੂੰ। ਹਾਂ, ਗੱਲ ਬਣੀ ਹੈ ਜੀ। ਵਾਹ ਜੀ ਵਾਹ। ਮੌਕੇ ਤੇ ਆਪਣੀ ਅੱਛਾ ਜੀ, ਅੱਛਾ, ਵਾਹ ਜੀ ਵਾਹ।
ਇਹ ਮੁੰਡੇ ਦੀ ਜਿਹੜੀ ਡਾਈਟ ਹੈ ਜੀ ਉਹੀ ਹੈ। ਬੇਟਾ, ਸਰਟੀਫਿਕੇਟ ਉੱਧਰ ਦੇ ਦੇ ਫਿਰ ਤੇਰੇ
ਇਹ ਇੱਕ ਮਾਨ ਦਾ ਪ੍ਰਤੀਕ।
ਪ੍ਰਧਾਨ ਜੀ ਆਓ।
ਹਾਂਜੀ, ਵਾਹ ਜੀ। ਇਹ ਇਹ ਖੁਰਾਕ ਜਿਹਨੂੰ ਕਹਿੰਦੇ ਆ ਹਨਾ ਜੀ, ਦੇ ਰਹੇ ਆ।
ਆਜੋ ਥੋੜਾ ਪਿੱਛੇ ਕਾਕੇ ਆ ਜਾ, ਕਾਕੇ ਆ ਜਾ।
ਬਹੁਤ ਵਧੀਆ ਜੀ। ਕਰ ਭਲਾ ਹੋ ਭਲਾ ਸੁਸਾਇਟੀ ਦੇ ਸਾਰੇ ਮੈਂਬਰ ਵਧਾਈ ਦੇ ਪਾਤਰ ਹੋ ਭਾਈ। ਤੁਸੀਂ ਸਮਾਂ ਕੱਢਦੇ ਹੋ ਆਪਣੇ ਸਮੇਂ ਤੇ ਆਪਣੇ ਬਿਜ਼ਨਸ ਚੋਂ ਤਾਂ।